ਹਲਕਾ ਜਲਾਲਾਬਾਦ ਦੇ ਪਿੰਡ ਮੀਨਿਆਂਵਾਲੀ ਦੇ ਖੇਤਾਂ ਵਿੱਚੋਂ ਲਗਾਤਾਰ ਮੋਟਰਾਂ ਚੋਰੀ ਹੋ ਜਾਣ ਦਾ ਸਿਲਸਿਲਾ ਜਾਰੀ ਹੈ, ਜਿਸ ਦੇ ਚੱਲਦਿਆਂ ਬੀਤੀ ਰਾਤ ਵੀ ਚੋਰਾਂ ਦੇ ਵੱਲੋਂ ਧਾਵਾ ਬੋਲਦੇ ਹੋਏ ਕਿਸਾਨਾਂ ਦੇ ਖੇਤਾਂ ਦੇ ਵਿੱਚ ਲੱਗੀਆਂ ਹੋਈਆਂ ਦੋ ਮੋਟਰਾਂ ਚੋਰੀ ਕਰ ਲਈਆਂ, ਜਦਕਿ ਇੱਕ ਮੋਟਰ ਚੋਰ ਚੋਰੀ ਕਰਨ ਦੇ ਵਿੱਚ ਨਾਕਾਮ ਸਾਬਤ ਹੋਏ ਨੇ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਸਤਨਾਮ ਸਿੰਘ ਨੇ ਦੱਸਿਆ ਕਿ ਪਿਛਲੇ ਕਾਫੀ ਦਿਨਾਂ ਦੇ ਦੌਰਾਨ ਉਹਨਾਂ ਦੇ ਖੇਤਾਂ ਦੇ ਵਿੱਚੋਂ ਕਰੀਬ ਬਾਰਾਂ ਮੋਟਰਾਂ ਹੁਣ ਤੱਕ ਚੋਰੀ ਹੋ ਚੁੱਕੀਆਂ ਨੇ ਅਤੇ ਇਹ ਮੋਟਰਾਂ ਅਲੱਗ-ਅਲੱਗ ਸਮੇਂ ਦੇ ਵਿੱਚ ਚੋਰੀ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਗਈ ਹੈ, ਪਰ ਪੁਲਿਸ ਦੇ ਵੱਲੋਂ ਅਜੇ ਤੱਕ ਕਿਸੇ ਵੀ ਚੋਰ ਨੂੰ ਕਾਬੂ ਨਹੀਂ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਬੀਤੀ ਰਾਤ ਵੀ ਪਿੰਡ ਖੜੰਜ ਦੇ ਰਹਿਣ ਵਾਲੇ ਕਿਸਾਨ ਮੰਦਰ ਸਿੰਘ ਗਿੱਲ ਦੇ ਖੇਤ, ਜੋ ਕਿ ਪਿੰਡ ਮੀਨਿਆਂਵਾਲੀ ਦੇ ਵਿੱਚ ਸਥਿਤ ਨੇ, ਉਹਨਾਂ ਦੇ ਖੇਤਾਂ ਵਿੱਚ ਲੱਗੀਆਂ ਹੋਈਆਂ ਪੰਜ ਹਾਰਸ ਪਾਵਰ ਦੀਆਂ ਦੋ ਮੋਟਰਾਂ ਚੋਰਾਂ ਦੇ ਵੱਲੋਂ ਚੋਰੀ ਕਰ ਲਈਆਂ ਗਈਆਂ ਨੇ, ਜਦਕਿ ਪਿੰਡ ਮੀਨਿਆਂਵਾਲੀ ਦੇ ਕਿਸਾਨ ਪ੍ਰੀਤਮ ਸਿੰਘ ਦੇ ਖੇਤਾਂ ਵਿੱਚ ਲੱਗੀ ਹੋਈ ਮੋਟਰ ਨੂੰ ਚੋਰ ਚੋਰੀ ਕਰਨ ਦੇ ਵਿੱਚ ਨਾਕਾਮ ਸਾਬਤ ਹੋਏ ਨੇ, ਪਰ ਚੋਰਾਂ ਦੇ ਵੱਲੋਂ ਚੋਰੀ ਕਰਦੇ ਹੋਏ ਮੋਟਰ ਦੀ ਭੰਨ ਤੋੜ ਕੀਤੀ ਗਈ ਹੈ। ਕਿਸਾਨਾਂ ਨੇ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਤੋਂ ਮੰਗ ਕੀਤੀ ਹੈ ਕਿ ਇਲਾਕੇ ਦੇ ਵਿੱਚ ਹੋ ਰਹੀਆਂ ਚੋਰੀਆਂ ਨੂੰ ਫੌਰੀ ਤੌਰ ਤੇ ਰੋਕਿਆ ਜਾਵੇ ਅਤੇ ਚੋਰਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ ਬਾਈ ਜੀ, ਕੀ ਕਹੋਗੇ ਜਿਹੜੇ ਅੱਜ ਚੋਰੀ ਹੋਈ ਹੈ, ਕਿੰਨੀਆਂ ਮੋਟਰਾਂ ਚੋਰੀ ਹੋਈਆਂ ਜਿਹੜੀਆਂ?
ਬਾਈ ਜੀ, ਦੋ ਮਹੀਨਿਆਂ ਦੇ ਵਿੱਚ ਸਾਡੀਆਂ ਬਾਰਾਂ ਮੋਟਰਾਂ ਚੋਰੀ ਹੋ ਗਈਆਂ ਜੀ।
ਜੀ।
ਦੋ ਮਹੀਨਿਆਂ ਦੇ ਵਿੱਚ ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰੀ ਹੱਥ ਬੰਨ੍ਹ ਕੇ ਬੇਨਤੀ ਕਰ ਚੁੱਕੇ ਹਾਂ ਵੀ ਇਹਦਾ ਕੋਈ ਹੱਲ ਕਰੋ। ਅਸੀਂ ਹੁਣ ਬਾਈ ਜੀ ਡੰਪ ਚੁਕਾਇਆ ਸੀਗਾ, ਬਾਈ ਨੇਮ ਬੰਦਿਆਂ ਦੇ ਨਾਮ ਵੀ ਮੋਬਾਈਲ ਨੰਬਰ ਵੀ ਦੇਤੇ ਆ ਜੀ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜੀ।
ਜੀ।
ਹੁਣ ਇੱਕ ਰਾਤ ਸਾਡਾ ਟਰਾਂਸਫਾਰਮਰ ਲੈ ਗਿਆ ਉੱਧਰੋਂ ਤੇ ਆ ਪੰਜਵੀਂ ਵਾਰੀ ਮੋਟਰਾਂ ਲੈ ਗਈਆਂ। ਆਹ ਗਰੀਬ ਬੰਦਾ, ਇਹਦੇ ਕੋਲੇ ਦੋ ਕਿੱਲੇ ਪੈਲੀ ਹੈ ਜੀ ਤੇ ਚਾਰ ਵਾਰੀ ਇਹਦੀ ਮੋਟਰ ਲੈ ਗਈ ਜੀ, ਤੇ ਦੋ ਕਿੱਲਿਆਂ ਤੋਂ ਕੀ ਖੱਟ ਲਊਗਾ ਜੀ ਇਹ?
ਰਾਤ ਵੀ ਪਾਉਂਦੇ ਰਹੇ ਜੀ।
ਇਹੋ ਜਿਹੀ ਸਰਕਾਰ ਆਪ ਹੀ ਬਣਾਈ ਸੀਗੀ, ਅਸੀਂ ਤਾਂ ਕੰਨਾਂ ਨੂੰ ਹੱਥ ਲਵਾਤੇ ਨੇ। ਮਾੜਾ ਮੋਟਾ ਤਾਂ ਕੁਛ ਕਰਨ ਜੀ, ਪੁਲਿਸ ਨੂੰ ਸਾਰਾ ਪਤਾ। ਗਰੀਬ ਬੰਦੇ ਠੇਕੇ ਤੇ ਪੈਲੀ ਹੈ ਸਾਰਿਆਂ ਦੀ ਬਾਈ ਜੀ, ਕੀ ਕਰਾਂਗੇ ਦੱਸੋ।
ਕੀ ਨਾਮ ਹੈ ਜਿਨ੍ਹਾਂ ਦੇ ਮੋਟਰਾਂ?
ਵੀਹ ਹਜ਼ਾਰ ਤੋਂ ਘੱਟ ਬਾਈ ਜੀ ਕੋਈ ਮੋਟਰ ਨਹੀਂ ਆਉਂਦੀ ਘੱਟ।
ਜੀ। ਕੀ ਨਾਮ ਹੈ ਜਿਨ੍ਹਾਂ ਦੇ ਮੋਟਰਾਂ ਚੋਰੀ ਹੋਈਆਂ?
ਇੱਕ ਤਾਂ ਰੇਸ਼ਮ ਸਿੰਘ ਹੈ ਜੀ, ਤੇ ਪ੍ਰੀਤਮ ਸਿੰਘ ਜੀ ਮੀਨੇ ਵਾਲੀ ਤੋਂ, ਸਤਨਾਮ ਸਿੰਘ ਜੀ, ਤੇ ਬਸ ਤਿੰਨਾਂ ਘਰਾਂ ਦੀਆਂ ਰਹਿੰਦੀਆਂ ਜੀ।
ਜੀ। ਜੀ। ਜੀ।
ਪੰਜਵੀਂ ਵਾਰੀ ਤਿੰਨਾਂ ਘਰਾਂ ਦੀਆਂ ਲੈ ਹਟੀਆਂ ਜੀ।
ਜੀ।
ਸਾਨੂੰ ਤਕਾਈ ਖੜੇ ਜੀ, ਸਾਨੂੰ ਦਸ ਨਹੀਂ ਪੈਂਦੇ, ਦਿਨੇ ਰਾਤ ਤਾਂ ਥੱਕੇ ਹੁੰਦੇ, ਰਾਤ ਨੂੰ ਕਿੰਨਾ ਕੁ ਚਿਰ ਰਾਖੀ ਰੱਖ ਲਈਏ।
ਜੀ।
ਕੋਠਿਆਂ 'ਚ ਕੋਠਿਆਂ 'ਚ ਵੀ ਨਹੀਂ ਛੱਡਦੇ ਜੀ, ਉਹ ਕੋਠੇ ਵਾਲੀ ਵੀ ਲੈ ਕੇ ਅੱਗੋਂ ਕੱਢ ਕੇ।
ਜੀ।
ਇਹਦਾ ਬਾਈ ਜੀ ਕੁਛ ਨਾ ਕੁਛ ਕਰੋ, ਬਹੁਤ ਦੁਖੀ ਹੋਏ ਪਏ।
ਜੀ। ਕੀ ਪੁਲਿਸ ਉੱਚ ਉੱਚ ਅਧਿਕਾਰੀਆਂ ਤੋਂ ਕਿਵੇਂ ਦੀ ਮੰਗ ਕਰਦੇ ਹੋ?
ਉੱਚ ਅਧਿਕਾਰੀਆਂ ਤੋਂ ਤਾਂ ਅਸੀਂ ਤਾਂ ਇਹੀ ਆਨੇ ਬਾਈ ਜੀ ਵੀ ਚੱਲ ਚੋਰਾਂ ਨੂੰ ਫੜੋ, ਕੋਈ ਸਾਡਾ ਸੁਧਾਰ ਹੋਵੇ। ਅਸੀਂ ਤਾਂ ਗਰੀਬ ਬੰਦੇ ਠੇਕੇ ਤੇ ਪੈਲੀਆਂ ਲੈਂਦੇ ਹਾਂ ਸਾਰੇ, ਅੱਸੀ ਅੱਸੀ ਹਜ਼ਾਰ ਰੁਪਈਆ ਠੇਕਾ, ਅਸੀਂ ਤਾਂ ਮੋਟਰਾਂ ਦੇ ਭਰਾਂਗੇ ਫਿਰ।
ਜੀ। ਹਾਂਜੀ।
ਹਾਂਜੀ ਬਾਈ ਜੀ, ਆਪਣੀ ਮੋਟਰ ਜੀ ਚਾਰ ਪੰਜ ਵਾਰੀ ਲੈ ਗਈ ਜੀ, ਚਾਰ ਵਾਰੀ ਲੈ ਗਈ ਜੀ ਇਹ ਤੋਂ ਪਹਿਲਾਂ ਜੀ।
ਜੀ। ਜੀ।
ਹਾਂਜੀ, ਤੇ ਤੇ ਰਾਤ ਫੇਰ ਵੀ ਭੰਨਾ ਤੋੜੀ ਕਰ ਗਈ ਹੈ ਜੀ।
ਪੰਜਵੀਂ ਵਾਰੀ ਰਾਤ ਬਚ ਗਈ ਹੈ ਭੰਨ ਤੋੜੀ ਕਰਕੇ ਸੈੱਟ, ਕਿਉਂਕਿ ਸੰਗਲ ਪਾਇਆ ਸੀਗਾ ਥੱਲੇ।
ਹਾਂਜੀ, ਪੰਜਵੀਂ ਵਾਰੀ ਬਚ ਗਏ ਜੀ। ਹਾਂਜੀ, ਸੰਗਲ ਪਾਇਆ ਸੀਗਾ ਜੀ, ਤਾਂ ਕਰਕੇ ਬਚ ਗਈ ਜੀ।
ਠੀਕ। ਕੀ ਨਾਮ ਹੈ ਤੁਹਾਡਾ?
ਹਾਂਜੀ, ਬਲਵਿੰਦਰ ਜੀ, ਪ੍ਰੀਤਮ ਸਿੰਘ ਜੀ,
ਕਿਹੜਾ? ਅੱਛਾ ਜੀ, ਕਿਹੜਾ ਪਿੰਡ ਹੈ ਜੀ?
ਮੀਨੇ ਵਾਲੀ।
ਠੀਕ।
ਹਾਂਜੀ।